ਢੇਰ ਸਾਰੀਆਂ ਪਰਤਾਂ ਵਾਲੀ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਅੰਦਰੋਂ ਬਹੁਤ ਜ਼ਿਆਦਾ ਜੂਸੀ। ਅੱਜ ਆਪਾਂ ਬਣਾਵਾਂਗੇ ਬਾਲੂਸ਼ਾਹੀ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਮੈਂ ਤੁਹਾਨੂੰ ਬਣਾ ਕੇ ਦੱਸਾਂਗੀ, ਕੋਈ ਵੀ ਇਸ ਦੇ ਵਿੱਚ ਝੰਜਟ ਨਹੀਂ ਹੈ, ਬਿਲਕੁਲ ਆਸਾਨ ਤਰੀਕਾ ਤੇ ਤਿੰਨ ਚੀਜ਼ਾਂ ਦੇ ਨਾਲ ਆਪਾਂ ਇਸ ਨੂੰ ਬਣਾਵਾਂਗੇ। ਮੈਂ ਤੁਹਾਡੇ ਨਾਲ ਪੂਰਾ ਮੈਜ਼ਰਮੈਂਟ ਸ਼ੇਅਰ ਕਰਾਂਗੀ। ਇਸੇ ਮੈਜ਼ਰਮੈਂਟ ਨਾਲ ਬਣਾਓਗੇ ਤੇ ਤੁਸੀਂ ਕਦੇ ਵੀ ਫੇਲ ਨਹੀਂ ਹੋਵੋਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਖੁੱਲ੍ਹਾ ਜਿਹਾ ਬਰਤਨ ਲਵਾਂਗੇ। ਉਸ ਦੇ ਵਿੱਚ ਮੈਂ ਢਾਈ ਕੱਪ ਮੈਦੇ ਦੇ ਲਏ ਹਨ। ਤੁਸੀਂ ਕੋਈ ਵੀ ਕੌਲੀ ਜਾਂ ਕੱਪ ਤੁਸੀਂ ਸੈੱਟ ਕਰ ਸਕਦੇ ਹੋ। ਤਕਰੀਬਨ ਇਹ ਤਿੰਨ ਸੌ ਗ੍ਰਾਮ ਮੈਦਾ ਹੋਵੇਗਾ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਟੀਸਪੂਨ ਬੇਕਿੰਗ ਪਾਊਡਰ ਤੇ ਦੋ ਤੋਂ ਤਿੰਨ ਚੁਟਕੀਆਂ ਇਸ ਦੇ ਵਿੱਚ ਆਪਾਂ ਨਮਕ ਦੀਆਂ ਐਡ ਕਰ ਲਵਾਂਗੇ ਤੇ ਅੱਧਾ ਕੱਪ ਇੱਥੇ ਆਪਾਂ ਮੈਲਟ ਕੀਤਾ ਹੋਇਆ ਦੇਸੀ ਘਿਓ ਐਡ ਕਰਾਂਗੇ। ਦੇਸੀ ਘਿਓ ਦੇ ਨਾਲ ਬਹੁਤ ਹੀ ਜ਼ਿਆਦਾ ਕ੍ਰਿਸਪੀ ਆਪਣੀ ਬਾਲੂਸ਼ਾਹੀ ਬਣ ਕੇ ਤਿਆਰ ਹੋਵੇਗੀ। ਹੁਣ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਪਹਿਲਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਆਪਣਾ ਘਿਓ ਹੈ ਉਹ ਬਹੁਤ ਹੀ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਹੋ ਜਾਵੇ। ਜਿਸ ਤਰ੍ਹਾਂ ਮੈਂ ਮਿਕਸ ਕਰ ਰਹੀ ਹਾਂ, ਇਸੇ ਤਰ੍ਹਾਂ ਹੀ ਤੁਸੀਂ ਇਸ ਨੂੰ ਮਿਕਸ ਕਰਨਾ ਹੈ। ਜਿਹੜੇ ਸਟੈਪ ਮੈਂ ਤੁਹਾਨੂੰ ਦੱਸਾਂਗੀ, ਸੇਮ ਜੇਕਰ ਤੁਸੀਂ ਉਹੀ ਫੋਲੋ ਕਰੋਗੇ, ਤੁਹਾਡੀ ਬਾਲੂਸ਼ਾਹੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗੀ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਆਪਣੀ ਮੋਇਨ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਆਟੇ ਦੀ ਮੁੱਠੀ ਵੱਜਣੀ ਚਾਹੀਦੀ ਹੈ ਪਰਫੈਕਟ, ਫਿਰ ਹੀ ਆਪਣੀ ਬਾਲੂਸ਼ਾਹੀ ਵਧੀਆ ਬਣ ਕੇ ਤਿਆਰ ਹੋਵੇਗੀ। ਹੁਣ ਥੋੜ੍ਹਾ ਥੋੜ੍ਹਾ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਤੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਆਪਾਂ ਆਟਾ ਗੁੰਨਣਾ ਹੈ। ਇਸ ਨੂੰ ਆਪਾਂ ਜਿਸ ਤਰ੍ਹਾਂ ਰੋਟੀ ਦਾ ਆਟਾ ਗੁੰਨਦੇ ਹਾਂ, ਉਸ ਹਿਸਾਬ ਨਾਲ ਚੰਗੀ ਤਰ੍ਹਾਂ ਮਲ ਮਲ ਕੇ ਇਹਨੂੰ ਆਟੇ ਨੂੰ ਗੁੰਨਣਾ ਨਹੀਂ ਹੈ। ਜਸਟ ਇਸ ਨੂੰ ਹਲਕੇ ਹੱਥਾਂ ਦੇ ਨਾਲ ਆਪਾਂ ਸੈੱਟ ਜਿਹਾ ਹੀ ਕਰਨਾ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਬਸ ਹੌਲੀ ਹੌਲੀ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਕੱਠਾ ਕਰ ਲਿਆ ਹੈ। ਇਸ ਨੂੰ ਕੋਈ ਆਪਾਂ ਮੁੱਕੀ ਨਹੀਂ ਦਿੱਤੀ, ਕੋਈ ਇਸ ਤੇ ਆਪਾਂ ਦਬਾਅ ਨਹੀਂ ਪਾਇਆ। ਦੇਖੋ, ਆਪਣਾ ਆਟਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਰੈਸਟ ਲਈ ਪੰਜ ਤੋਂ ਦਸ ਮਿੰਟ ਲਈ ਰੱਖ ਦਵਾਂਗੇ। ਦੂਸਰੀ ਸਾਈਡ ਤੇ ਹੁਣ ਆਪਾਂ ਇਸ ਦੀ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ। ਇੱਥੇ ਦੋ ਕੱਪ ਮੈਂ ਖੰਡ ਦੇ ਲਏ ਹਨ ਤੇ ਇਸ ਦੇ ਵਿੱਚ ਆਪਾਂ ਇੱਕ ਕੱਪ ਪਾਣੀ ਦਾ ਐਡ ਕਰਾਂਗੇ। ਸੇਮ ਇਹੀ ਮੈਜ਼ਰਮੈਂਟ ਤੁਸੀਂ ਰੱਖਣੀ ਹੈ। ਹੁਣ ਇਸ ਨੂੰ ਆਪਾਂ ਹਿਲਾਉਂਦੇ ਹੋਏ ਮੈਲਟ ਕਰ ਲੈਣਾ ਹੈ। ਇਹ ਦੇਖੋ, ਆਪਣੀ ਇੱਥੇ ਜਿੰਨੀ ਦੇਰ ਖੰਡ ਮੈਲਟ ਹੋ ਰਹੀ ਹੈ, ਦੂਸਰੀ ਸਾਈਡ ਤੇ ਇੱਕ ਆਪਾਂ ਲਵਾਂਗੇ ਕੌਲੀ ਤੇ ਉਸ ਦੇ ਵਿੱਚ ਆਪਾਂ ਕੇਸਰ ਦੇ ਥੋੜ੍ਹੇ ਜਿਹੇ ਧਾਗੇ ਪਾ ਲਵਾਂਗੇ ਤੇ ਪਾਣੀ ਪਾ ਕੇ ਇਸ ਨੂੰ ਰੱਖ ਦਵਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਕਲਰ ਆਪਣਾ ਛੱਡ ਦੇਵੇ। ਇੱਥੇ ਆਪਣੀ ਚੀਨੀ ਵੀ ਬਹੁਤ ਵਧੀਆ ਮੈਲਟ ਹੋ ਰਹੀ ਹੈ।
ਤੇ ਇੱਥੇ ਮੈਂ ਥੋੜਾ ਜਿਹਾ ਦੁੱਧ ਐਡ ਕਰ ਰਹੀ ਹਾਂ ਤਾਂ ਕਿ ਆਪਣੀ ਚਾਸ਼ਨੀ ਦੇ ਵਿੱਚ ਕਈ ਵਾਰ ਕਾਲਾਪਨ ਜਿਹਾ ਹੁੰਦਾ ਹੈ ਤੇ ਉਹ ਝੱਗ ਬਣ ਕੇ ਉਤਰ ਜਾਵੇਗਾ ਤੇ ਚਾਸ਼ਨੀ ਆਪਣੀ ਪਰਫੈਕਟ ਚਿੱਟੀ ਬਣ ਕੇ ਤਿਆਰ ਹੋਵੇਗੀ। ਆ ਤੁਸੀਂ ਦੇਖ ਸਕਦੇ ਹੋ ਦੁੱਧ ਪਾਉਣ ਦੇ ਨਾਲ ਕਿਸ ਤਰ੍ਹਾਂ ਚਾਸ਼ਨੀ ਦੇ ਉੱਪਰ ਝੱਗ ਜੀ ਆਈ ਹੈ, ਜਿਹਨੂੰ ਆਪਾਂ ਮੈਲ ਕਹਿੰਦੇ ਹਾਂ, ਉਹ ਸਾਰੀ ਉਤਰ ਜਾਵੇਗੀ। ਇਸ ਤਰ੍ਹਾਂ ਪੋਣੀ ਦੇ ਨਾਲ ਆਪਾਂ ਇਸ ਨੂੰ ਕੱਢ ਲਵਾਂਗੇ ਤੇ ਆਪਣੀ ਚਾਸ਼ਨੀ ਪਰਫੈਕਟ ਚਿੱਟੀ ਬਹੁਤ ਵਧੀਆ ਬਣ ਕੇ ਤਿਆਰ ਹੋਵੇਗੀ। ਚਾਸ਼ਨੀ ਆਪਣੀ ਬਿਲਕੁਲ ਸਾਫ਼ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਕੇਸਰ ਵਾਲਾ ਪਾਣੀ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਥੋੜਾ ਜਿਹਾ ਫਲੇਵਰ ਵਾਸਤੇ ਇਸ ਦੇ ਵਿੱਚ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਤੁਸੀਂ ਚਾਹੋ ਤਾਂ ਇਲਾਇਚੀਆਂ ਨੂੰ ਕੁੱਟ ਕੇ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਆਪਾਂ ਚਾਸ਼ਨੀ ਚੈੱਕ ਕਰਦੇ ਹਾਂ। ਇਹ ਦੇਖੋ, ਚਾਸ਼ਨੀ ਆਪਣੀ ਥੋੜੀ ਜਿਹੀ ਚਿਪਚਿਪੀ ਹੋ ਚੁੱਕੀ ਹੈ। ਇਸ ਦੀ ਆਪਾਂ ਤਾਰ ਨਹੀਂ ਬਣਾਉਣੀ, ਜਸਟ ਇਸ ਨੂੰ ਆਪਾਂ ਚਿਪਚਿਪੀ ਹੀ ਬਣਾਉਣਾ ਹੈ। ਇਸ ਨੂੰ ਥੋੜਾ ਜਿਹਾ ਹੋਰ ਕਲਰਫੁਲ ਬਣਾਉਣ ਦੇ ਲਈ ਮੈਂ ਥੋੜਾ ਜਿਹਾ ਫੂਡ ਕਲਰ ਇਸ ਦੇ ਵਿੱਚ ਐਡ ਕਰ ਲਿਆ ਹੈ। ਇਹ ਬਿਲਕੁਲ ਆਪਸ਼ਨਲ ਹੈ, ਜੇਕਰ ਤੁਸੀਂ ਕਰਨਾ ਚਾਹੋ ਤਾਂ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਆਪਣੀ ਚਾਸ਼ਨੀ ਪਰਫੈਕਟ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਸਾਈਡ ਤੇ ਰੱਖਾਂਗੇ ਤੇ ਹੁਣ ਆਪਾਂ ਬਾਲੂਸ਼ਾਹੀ ਬਣਾਉਣੇ ਸਟਾਰਟ ਕਰਾਂਗੇ। ਦੇਖੋ, ਆਟਾ ਆਪਣਾ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਨੂੰ ਇੱਥੇ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਮਲਣਾ। ਇਹ ਤੁਹਾਨੂੰ ਮੈਂ ਦਿਖਾਉਣੀ ਹਾਂ, ਇਸ ਤਰ੍ਹਾਂ ਦਾ ਆਪਣਾ ਆਟਾ ਹੋਣਾ ਚਾਹੀਦਾ ਹੈ। ਦੇਖੋ, ਇਸ ਦੀਆਂ ਲੇਅਰਸ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਵਧੀਆ ਲੇਅਰਸ ਇਸ ਦੀਆਂ ਬਣ ਕੇ ਤਿਆਰ ਹੋਈਆਂ ਹਨ। ਇਹ ਲੇਅਰਸ ਆਟੇ ਦੇ ਵਿੱਚ ਹੋਣਗੀਆਂ ਤੇ ਫਿਰ ਹੀ ਆਪਣੀ ਬਾਲੂਸ਼ਾਹੀ ਦੇ ਵਿੱਚ ਲੇਅਰਸ ਬਣ ਕੇ ਤਿਆਰ ਹੋਣਗੀਆਂ। ਇਹ ਦੇਖੋ, ਇਸ ਤਰ੍ਹਾਂ ਹੱਥਾਂ ਦੇ ਨਾਲ ਇਸ ਨੂੰ ਆਪਾਂ ਤੋੜ-ਤੋੜ ਕੇ ਫਿਰ ਇਸ ਤਰ੍ਹਾਂ ਸੈੱਟ ਕਰਾਂਗੇ ਤਾਂ ਕਿ ਇਸ ਦੇ ਵਿੱਚ ਹੋਰ ਲੇਅਰਸ ਬਣ ਕੇ ਤਿਆਰ ਹੋ ਜਾਣ। ਹੁਣ ਆਪਾਂ ਬਾਲੂਸ਼ਾਹੀ ਬਣਾਉਣੀ ਸਟਾਰਟ ਕਰਦੇ ਹਾਂ। ਮੈਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਾਲੂਸ਼ਾਹੀ ਬਣਾਈ ਹੈ। ਇਸ ਤਰ੍ਹਾਂ ਥੋੜਾ ਜਿਹਾ ਆਟਾ ਲਵਾਂਗੇ ਤੇ ਉਸ ਨੂੰ ਇਸ ਤਰ੍ਹਾਂ ਥੋੜਾ ਜਿਹਾ ਆਪਾਂ ਪਹਿਲਾਂ ਲੰਬਾ ਜਿਹਾ ਕਰ ਲਵਾਂਗੇ। ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ ਇਸੇ ਤਰ੍ਹਾਂ ਤੁਸੀਂ ਬਣਾਉਣੀ ਹੈ ਤੇ ਉਂਗਲ ਦੇ ਉੱਪਰ ਇਸ ਨੂੰ ਆਪਾਂ ਫੋਲਡ ਕਰ ਲਵਾਂਗੇ। ਤੇ ਦੇਖੋ, ਪਰਫੈਕਟ ਆਪਣੀ ਬਾਲੂਸ਼ਾਹੀ ਬਣ ਕੇ ਤਿਆਰ ਹੋਈ ਹੈ। ਇਸ ਦੇ ਵਿੱਚ ਲੇਅਰਸ ਵੀ ਤੁਹਾਨੂੰ ਦਿਸ ਰਹੀਆਂ ਹਨ। ਇਸ ਦੇ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਅੰਗੂਠੇ ਦੇ ਨਾਲ ਸ਼ੇਕ ਕਰ ਲਵਾਂਗੇ ਤਾਂ ਕਿ ਜਦੋਂ ਆਪਾਂ ਇਸ ਨੂੰ ਫਰਾਈ ਕਰਾਂਗੇ ਤੇ ਇਸ ਦੇ ਅੰਦਰ ਤੱਕ ਇਹ ਫਰਾਈ ਹੋ ਜਾਵੇ ਤੇ ਜਦੋਂ ਆਪਾਂ ਇਸ ਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ ਤੇ ਅੰਦਰ ਤੱਕ ਇਹ ਜੂਸੀ ਬਣ ਕੇ ਤਿਆਰ ਹੋਵੇ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੀਆਂ ਬਾਲੂਸ਼ਾਹੀਆਂ ਜਿੰਨੀਆਂ ਆਪਾਂ ਬਣਾ ਰਹੇ ਹਾਂ, ਬਿਲਕੁਲ ਲੇਅਰਸ ਇਸ ਦੀਆਂ ਬਣ ਕੇ ਤਿਆਰ ਹੋ ਰਹੀਆਂ ਹਨ। ਬਹੁਤ ਤਰੀਕੇ ਹਨ ਬਾਲੂਸ਼ਾਹੀ ਨੂੰ ਬਣਾਉਣ ਦੇ, ਪਰ ਮੈਂ ਇਹ ਬਿਲਕੁਲ ਸਿੰਪਲ ਤਰੀਕਾ ਤੁਹਾਨੂੰ ਦੱਸਿਆ ਹੈ, ਬਿਲਕੁਲ ਝੰਜਟ ਤੋਂ ਬਿਨਾਂ ਵਾਲਾ। ਥੋੜਾ ਜਿਹਾ ਆਟਾ ਲਵੋ, ਉਸ ਨੂੰ ਇਸ ਤਰ੍ਹਾਂ ਥੋੜਾ ਜਿਹਾ ਲੰਮਾ ਤੇ ਫੋਲਡ ਕਰ ਲਓ ਤੇ ਮਗਰੋਂ ਇਸ ਨੂੰ ਉਂਗਲ ਦੇ ਨਾਲ ਇਸ ਤਰ੍ਹਾਂ ਉਂਗਲ ਦੇ ਉੱਪਰ ਕਵਰ ਕਰਕੇ ਤੇ ਲਓ ਜੀ, ਗੋਲ ਜਿਹਾ ਇਸ ਨੂੰ ਰਾਊਂਡ ਜਿਹਾ ਬਣਾ ਲਓ ਤੇ ਇਹ ਆਪਣੀ ਪਰਫੈਕਟ ਬਾਲੂਸ਼ਾਹੀ ਬਣ ਕੇ ਤਿਆਰ ਹੋਵੇਗੀ।
ਦੇਖਿਓ, ਤੁਹਾਡੇ ਸਾਹਮਣੇ ਮੈਂ ਇਸ ਨੂੰ ਫਰਾਈ ਕਰਾਂਗੀ। ਇਹ ਪਰਫੈਕਟ ਫੁੱਲ ਵੀ ਜਾਏਗੀ ਤੇ ਇਸ ਦੇ ਅੰਦਰ ਚਾਸ਼ਨੀ ਵੀ ਪਰਫੈਕਟ ਜਾਏਗੀ। ਇਹ ਦੇਖੋ, ਆਪਾਂ ਪਹਿਲਾਂ ਬਾਲੂਸ਼ਾਹੀਆਂ ਇੰਨੀਆਂ ਬਣਾ ਕੇ ਤਿਆਰ ਕਰ ਲਈਆਂ ਹਨ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਤੇਲ ਨੂੰ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਜਸਟ ਮਾੜਾ ਜਿਹਾ ਜਦੋਂ ਕੋਸਾ ਜਿਹਾ ਹੋ ਗਿਆ ਤਾਂ ਉਸ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਦੇਣਾ ਹੈ। ਤੇ ਪਹਿਲਾਂ ਆਪਾਂ ਬਿਲਕੁਲ ਵੀ ਇਹਨਾਂ ਨੂੰ ਨਹੀਂ ਹਿਲਾਉਣਾ, ਇੱਕ ਤੋਂ ਦੋ ਮਿੰਟ ਲਈ ਇਸੇ ਤਰ੍ਹਾਂ ਹੀ ਇਹਨਾਂ ਨੂੰ ਰੱਖਣਾ ਹੈ। ਜਦੋਂ ਇਹ ਆਪਣੇ ਆਪ ਫੁੱਲ ਕੇ ਉੱਪਰ ਨੂੰ ਆਉਣਗੀਆਂ ਤਾਂ ਫਿਰ ਇਹਨਾਂ ਨੂੰ ਆਪਾਂ ਹਲ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਪਰਫੈਕਟ ਫੁੱਲ ਰਹੀਆਂ ਹਨ ਤੇ ਇਹਨਾਂ ਦਾ ਸਾਈਜ਼ ਵੀ ਵੱਡਾ ਹੋ ਰਿਹਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਆਪਣੀ ਬਾਲੂਸ਼ਾਹੀ ਦਾ ਜਿਹੜਾ ਆਟਾ ਸੀ, ਉਹ ਬਿਲਕੁਲ ਪਰਫੈਕਟ ਬਣਿਆ ਸੀ। ਬਿਲਕੁਲ ਲੋ ਫਲੇਮ ਦੇ ਉੱਪਰ ਹੀ ਹੁਣ ਇਹਨਾਂ ਨੂੰ ਆਪਾਂ ਪਕਾਵਾਂਗੇ, ਜਦੋਂ ਤੱਕ ਇਹਨਾਂ ਦਾ ਕਲਰ ਥੋੜਾ ਜਿਹਾ ਬਰਾਊਨ ਨਹੀਂ ਹੋ ਜਾਂਦਾ। ਇੱਥੇ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗਣਗੇ ਇਸ ਨੂੰ ਪਕਾਉਣ ਦੇ ਲਈ। ਇੱਥੇ ਥੋੜਾ ਜਿਹਾ ਆਪਾਂ ਨੂੰ ਪੇਸ਼ੈਂਸ ਰੱਖਣਾ ਪਵੇਗਾ, ਕਿਉਂਕਿ ਇਹੀ ਸਟੈਪ ਹੈ ਜਿਸ ਨੂੰ ਥੋੜਾ ਟਾਈਮ ਲੱਗਦਾ ਹੈ, ਨਹੀਂ ਤਾਂ ਪਹਿਲੇ ਸਿੰਪਲ ਤੇ ਈਜੀ ਸਟੈਪਸ ਹਨ ਜਿਨ੍ਹਾਂ ਨੂੰ ਆਪਾਂ ਬਹੁਤ ਜਲਦੀ ਕਰ ਲਿਆ ਸੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਆਪਣੀ ਬਾਲੂਸ਼ਾਹੀਆਂ ਦਾ ਕਲਰ ਚੇਂਜ ਹੋ ਰਿਹਾ ਹੈ। ਥੋੜਾ ਜਿਹਾ ਆਪਾਂ ਹੋਰ ਇਸ ਨੂੰ ਪਕਾ ਲਵਾਂਗੇ ਤਾਂ ਕਿ ਥੋੜਾ ਜਿਹਾ ਕਲਰ ਹੋਰ ਬਰਾਊਨ ਹੋ ਜਾਵੇ। ਇੱਥੇ ਪਰਫੈਕਟ ਆਪਣੀਆਂ ਬਾਲੂਸ਼ਾਹੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਲਵਾਂਗੇ। ਤੇ ਇੱਥੇ ਇੱਕ ਹੋਰ ਤੁਸੀਂ ਗੱਲ ਯਾਦ ਰੱਖਣੀ ਹੈ, ਜਦੋਂ ਆਪਾਂ ਦੂਸਰਾ ਬਾਲੂਸ਼ਾਹੀਆਂ ਨੂੰ ਇਸ ਦੇ ਤੇਲ ਦੇ ਵਿੱਚ ਪਾਉਣਾ ਹੈ ਤੇ ਗੈਸ ਦਾ ਫਲੇਮ ਬੰਦ ਕਰ ਲੈਣਾ ਹੈ ਤੇ ਇਸ ਨੂੰ ਨਾਰਮਲ ਟੈਂਪਰੇਚਰ ਤੇ ਜਦੋਂ ਤੇਲ ਆਊਗਾ, ਉਸ ਟਾਈਮ ਮਗਰੋਂ ਦੂਸਰੀਆਂ ਬਾਲੂਸ਼ਾਹੀਆਂ ਇਸ ਦੇ ਵਿੱਚ ਤਲਣੀਆਂ ਹਨ। ਇਸੇ ਤਰ੍ਹਾਂ ਆਪਾਂ ਬਾਕੀ ਸਾਰੀਆਂ ਬਾਲੂਸ਼ਾਹੀਆਂ ਵੀ ਫਰਾਈ ਕਰ ਲਵਾਂਗੇ। ਤੇ ਹੁਣ ਆਪਾਂ ਇੱਥੇ ਬਾਲੂਸ਼ਾਹੀਆਂ ਨੂੰ ਚਾਸ਼ਨੀ ਦੇ ਵਿੱਚ ਪਾ ਲਵਾਂਗੇ। ਇਹਨਾਂ ਨੂੰ ਆਪਾਂ ਪੰਜ ਤੋਂ ਸੱਤ ਮਿੰਟ ਲਈ ਇਸੇ ਤਰ੍ਹਾਂ ਰੱਖਾਂਗੇ, ਜਿਸ ਦੇ ਨਾਲ ਇਹ ਪਰਫੈਕਟ ਅੰਦਰ ਤੱਕ ਜੂਸੀ ਬਣ ਕੇ ਤਿਆਰ ਹੋ ਜਾਣਗੀਆਂ। ਜਿਹੜੀ ਚਾਸ਼ਨੀ ਹੈ, ਉਹ ਅੰਦਰ ਤੱਕ ਚਲੇ ਜਾਵੇਗੀ, ਜਿਸ ਦੇ ਨਾਲ ਇਹ ਅੰਦਰੋਂ ਜੂਸੀ ਤੇ ਬਾਹਰੋਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਤੁਹਾਨੂੰ ਮੈਂ ਅੱਗੇ ਦਿਖਾਵਾਂਗੀ ਕਿ ਕਿੰਨੀਆਂ ਜ਼ਿਆਦੀਆਂ ਆਪਣੀਆਂ ਕ੍ਰਿਸਪੀ ਤੇ ਜੂਸੀ ਬਣ ਕੇ ਬਾਲੂਸ਼ਾਹੀਆਂ ਤਿਆਰ ਹੋਈਆਂ ਹਨ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਸਾਰਾ ਕੁਝ ਫ੍ਰੀ ਹੈ ਤੇ ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਆਪਣੀਆਂ ਸਾਰੀਆਂ ਬਾਲੂਸ਼ਾਹੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚੋਂ ਕੱਢ ਲਵਾਂਗੇ ਤੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿੰਨੀਆਂ ਕ੍ਰਿਸਪੀ ਤੇ ਜੂਸੀ ਬਣ ਕੇ ਬਾਲੂਸ਼ਾਹੀਆਂ ਤਿਆਰ ਹੋਈਆਂ ਹਨ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਰੈਸਪੀ ਮੇਰੀ ਬੇਟੀ ਦੇ ਨਾਲ ਮੇਰੇ ਬਣਵਾਈ ਸੀ। ਬਹੁਤ ਹੀ ਸਿੰਪਲ ਤੇ ਈਜ਼ੀ ਤਰੀਕਾ ਤੁਹਾਨੂੰ ਦੱਸਿਆ ਹੈ। ਇਹ ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ ਕਿ ਕਿੰਨੀਆਂ ਜ਼ਿਆਦੀਆਂ ਕ੍ਰਿਸਪੀ ਤੇ ਜੂਸੀ ਬਣ ਕੇ ਤਿਆਰ ਹੋਈਆਂ ਹਨ ਬਾਲੂਸ਼ਾਹੀ ਆਪਣੀਆਂ। ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।